ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਵੀਲੀ ਤਨਵਈ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੱਚਖੰਡ ਦੇ ਵਿੱਚ ਬਿਰਾਜਮਾਨ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਨ ਤਨ ਬਾਬਾ ਸੇਖੂਰੀ ਜੀ ਦੇ ਅੱਜ ਦਿਨ ਸ਼ੁੱਕਰਵਾਰ ਹੈ 17 ਅਕਤੂਬਰ ਹੈ ਪਹਿਲੀ ਕੱਤਕ ਹੈ ਸਭ ਨੂੰ ਕੱਤਕ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਭ ਤੇ ਮਿਹਰ ਪ੍ਰਿਆਥ ਰੱਖਣ ਕੱਤਕ ਦਾ ਮਹੀਨਾ ਵਧੀਆ ਬਤੀਤ ਕਰਾਉਣ ਕਰੋ ਦਰਸ਼ਨ ਤੰਤਰ ਬਾਬਾ ਸੇਕੂ ਜੀ ਦੇ ਸੱਜੇ ਪਾਸੇ ਸਤਿਕਾਂਡ ਸਾਹਿਬ ਦੇ ਵਿੱਚ ਬਰਾਜ਼ਮਾਨ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਰੀਦ ਹਾਲ ਦੇ ਗੇਟ ਤੋਂ ਬਾਹਰ ਪਰੋਹਾਇਰੀਆਂ ਕਰੋ ਦਰਸ਼ਨ ਜੀ ਖੱਬੇ ਪਾਸੇ ਧੰਤਨ ਬਾਬਾ ਸੇਖ ਫਰੀ ਜੀ ਦੇ ਸਥਾਨ ਦੇ ਗੇਟ ਤੋਂ ਬਾਹਰ ਵੀ ਪਰੋਹਾਇਰੀਆਂ ਕਰੋ ਦਰਸ਼ਨ ਜੀ ਰਿਜਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 3:50 ਮਿੰਟ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੁਹਾਨੂੰ ਸਤਖੰਡ ਸਾਹਿਬ ਤੋਂ ਪ੍ਰਕਾਸ਼ ਸਤਾਨ ਤੇ ਜਾਣ ਸਵੇਂ ਔਰ ਪ੍ਰਕਾਸ਼ ਹੋਣ ਸਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਉਸ ਤੋਂ ਬਾਅਦ ਅੱਜ ਜੋ ਹਕੂਨਾਮਾ ਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਅੱਜ ਤੁਸੀਂ ਕੋਸ਼ਿਸ਼ ਜ਼ਰੂਰ ਕਰਿਓ ਖੁਦ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਸਥਾਨ ਤੇ ਪਹੁੰਚ ਕੇ ਹਾਇਰੀਆਂ ਭਰਨ ਦੀ ਅੱਜ 30 ਮਹੀਨੇ ਦੀ ਸੰਗਰਾਹਨ ਹੈ ਤੇ ਪਹਿਲੀ ਇਸ ਮਹੀਨੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤਾਂ ਕੋਸ਼ਿਸ਼ ਕਰਿਓ ਤੇ ਦੂਜੀ ਬੇਨਤੀ ਜ਼ਰੂਰ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਉੱਠੋਗੇ ਆਪਣਾ ਫੋਨ ਖੋਲੋਗੇ ਫੋਨ ਚਲਾਓਗੇ ਫੋਨ ਰਾਈ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ੍ਰੀਜੀ ਦੇ ਗੇਟ ਦੇ ਬਾਹਰ ਤੋਂ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਤਨ ਬਾਬਾ ਫ੍ਰੀਜੀ ਉਹਨਾਂ ਦੀਆਂ ਖਾਇਰੀਆਂ ਪਰਨ ਦੀ ਕੋਸ਼ਿਸ਼ ਕਰਿਓ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਦਿਨ ਵਧੀਆ ਬਤੀਤ ਹੋ ਸਕੇ ਸਾਡੇ ਵੱਲੋਂ ਵੀ ਇਹ ਅਰਦਾਸ ਬੇਨਤੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਬਾ ਫ੍ਰੀਜੀ ਸਾਹਿਬ ਤੇ ਮਿਹਰ ਪ੍ਰਾਰਥਨ ਤਾਂ ਤੰਦਰੁਸਤੀਆਂ ਬਖਸ਼ਣ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ